ਤੁਹਾਨੂੰ ਮਾਲਵੇ ਦਾ ਇਤਿਹਾਸ ਪਤਾ ਹੈ? ਮੱਲ ਸ਼ਬਦ ਤੋਂ ਬਣਿਆ ਮਾਲਵਾ, ਜਿਸ ਦਾ ਭਾਵ ਹੈ ਤਕੜਾ, ਬਹਾਦਰ, ਸੂਰਬੀਰ, ਯੋਧਾ। ਮਾਲਵਾ ਪਹਿਲਾਂ ਖੁਸ਼ਕ ਤੇ ਰੇਤੀਲਾ ਇਲਾਕਾ ਹੁੰਦਾ ਸੀ। ਇੱਥੇ ਜੰਗਲ ਹੁੰਦਾ ਸੀ ਤੇ ਫਿਰ ਨਹਿਰਾਂ ਨਿਕਲਣ ਦੇ ਨਾਲ ਇਹ ਇਲਾਕਾ ਉਪਜਾਊ ਹੋ ਗਿਆ। ਮਾਲਵੇ ਦਾ ਸਿੱਖ ਧਰਮ 'ਚ ਬਹੁਤ ਵੱਡਾ ਸਥਾਨ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਆਖਰੀ ਜੰਗ ਮਾਲਵੇ ਦੀ ਧਰਤੀ ਖਿਦਰਾਣੇ ਦੀ ਢਾਬ ਤੇ ਲੜੀ ਸੀ, ਜਿੱਥੇ ਵਜ਼ੀਰ ਖਾਨ ਦੀਆਂ ਫੌਜਾਂ ਨੂੰ ਭੱਜ ਕੇ ਜਾਨ ਬਚਾਉਣੀ ਪਈ ਸੀ। ਗੁਰੂ ਸਾਹਿਬ ਨੇ ਮਾਲਵੇ ਦੀ ਧਰਤੀ ਤੋਂ ਬੈਠ ਕੇ ਜ਼ਫਰਨਾਮਾ ਲਿਖ ਕੇ ਔਰੰਗਜ਼ੇਬ ਦਾ ਤਖਤ ਹਿਲਾਇਆ ਸੀ। ਮਾਲਵੇ ਦੀ ਧਰਤੀ ਰਾਏਕੋਟ ਬੈਠ ਕੇ ਗੁਰੂ ਸਾਹਿਬ ਨੇ ਕਾਹੀ ਦਾ ਬੂਟਾ ਪੱਟ ਕੇ ਕਿਹਾ ਸੀ ਕਿ ਹੁਣ ਮੁਗਲਾਂ ਦੀ ਜੜ੍ਹ ਪੱਟੀ ਗਈ। ਗੁਰੂ ਨਾਨਕ ਸਾਹਿਬ ਆਪਣੀਆਂ ਉਦਾਸੀਆਂ ਦੌਰਾਨ ਮਾਲਵੇ ਦੀ ਧਰਤੀ ਤੇ ਆਏ, ਉਦੋਂ ਇਸ ਨੂੰ ਲੱਖੀ ਜੰਗਲ ਕਿਹਾ ਜਾਂਦਾ ਸੀ। ਦੂਜੇ ਗੁਰੂ ਅੰਗਦ ਦੇਵ ਜੀ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਜੀ ਤੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਆਪਣੀਆਂ ਯਾਤਰਾਵਾਂ ਦੌਰਾਨ ਮਾਲਵੇ ਦੀ ਧਰਤੀ ਤੇ ਆਏ ਤੇ ਇਸ ਨੂੰ ਭਾਗ ਲਾਏ। ਮਾਲਵਾ ਵਿੱਚ ਵੱਡਾ ਘੱਲੂਘਾਰਾ ਹੋਇਆ, ਜਿਸ 'ਚ 30 ਤੋਂ 35 ਹਜ਼ਾਰ ਸਿੱਖਾਂ ਦੀਆਂ ਸ਼ਹਾਦਤਾਂ ਹੋਈਆਂ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਨਾਨਕਾ ਪਿੰਡ ਮਾਲਵੇ 'ਚ ਹੈ। ਕਈ ਇਤਿਹਾਸਕਾਰ ਤਾਂ ਇਹ ਵੀ ਮੰਨਦੇ ਨੇ ਕਿ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਉਹਨਾਂ ਦੇ ਨਾਨਕੇ ਪਿੰਡ ਬਡਰੁੱਖਾਂ, ਯਾਨੀ ਕਿ ਮਾਲਵੇ 'ਚ ਹੋਇਆ ਸੀ। ਆਜ਼ਾਦੀ ਦੇ ਮਹਾਨਾਇਕ ਸ਼ਹੀਦ ਸੁਖਦੇਵ, ਸ਼ਹੀਦ ਕਰਤਾਰ ਸਿੰਘ ਸਰਾਭਾ, ਸ਼ਹੀਦ ਊਧਮ ਸਿੰਘ ਤੇ ਗਦਰ ਦੀ ਧੀ ਗੁਲਾਬ ਕੌਰ ਦਾ ਜਨਮ ਮਾਲਵੇ ਦੀ ਧਰਤੀ ਤੇ ਹੋਇਆ। ਵਤਨ ਦੀ ਆਜ਼ਾਦੀ ਲਈ ਚੱਲੀਆਂ ਵੱਖ-ਵੱਖ ਲਹਿਰਾਂ 'ਚ ਮਲਵਈਆਂ ਨੇ ਅਣਗਿਣਤ ਸ਼ਹਾਦਤਾਂ ਦਿੱਤੀਆਂ। ਮੁਜ਼ਾਹਰਾ ਕਿਸਾਨ ਅੰਦੋਲਨ ਤੇ ਪਰਜਾ ਮੰਡਲ ਲਹਿਰ ਮਾਲਵੇ ਦੀਆਂ ਸਭ ਤੋਂ ਵੱਡੀਆਂ ਲਹਿਰਾਂ ਨੇ। ਉੱਤਰੀ ਭਾਰਤ ਦਾ ਸਭ ਤੋਂ ਵੱਡਾ ਕਿਲ੍ਹਾ ਮਾਲਵਾ ਦੇ ਬਠਿੰਡਾ ਵਿੱਚ ਹੈ, ਜੋ ਤਕਰੀਬਨ 1800 ਸਾਲ ਪਹਿਲਾਂ ਭੱਟੀ ਰਾਜਪੂਤਾਂ ਦੇ ਵੱਲੋਂ ਬਣਾਇਆ ਗਿਆ ਸੀ। ਅੰਗਰੇਜ਼ਾਂ ਨੂੰ ਭਾਰਤ ਤੋਂ ਖਦੇੜਨ ਦੇ ਲਈ ਪਹਿਲੀ ਬਗਾਵਤ ਦੀ ਚੰਗਿਆੜੀ 1849 'ਚ ਮਾਲਵੇ ਤੋਂ ਉੱਠੀ ਸੀ। ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਖੰਨਾ ਮਾਲਵੇ ਵਿੱਚ ਹੈ। ਮਾਲਵੇ ਨੇ ਪੰਜਾਬੀ ਦੇ ਬਹੁਤ ਵੱਡੇ ਸਾਹਿਤਕਾਰਾਂ ਨੂੰ ਜਨਮ ਦਿੱਤਾ। ਮਾਲਵਾ ਕਵੀਸ਼ਰਾਂ ਦਾ ਗੜ੍ਹ ਰਿਹਾ। ਬਾਬੂ ਰਜਬ ਅਲੀ ਨੂੰ ਇਸ ਦਾ ਸਿਖਰ ਕਿਹਾ ਜਾ ਸਕਦਾ ਹੈ। ਮਾਝਾ ਮਾਲਵਾ ਦੁਆਬਾ ਵਿੱਚੋਂ ਮਾਲਵਾ ਸਭ ਤੋਂ ਵੱਡਾ ਹੈ। ਪੰਜਾਬ ਦਾ 60 ਤੋਂ 70% ਰਕਬਾ ਮਾਲਵਾ ਦਾ ਹੈ। ਇੱਥੋਂ ਦੇ ਗੱਭਰੂਆਂ ਨੂੰ ਮਲਵਈ ਤੇ ਮੁਟਿਆਰਾਂ ਨੂੰ ਮਲਵੈਣਾਂ ਕਿਹਾ ਜਾਂਦਾ ਹੈ। ਮਾਲਵੇ ਦੇ ਲੋਕ ਬੜੇ ਸਿੱਧੇ ਸਾਦੇ, ਸਾਫ਼ ਦਿਲ, ਮਿਲਨਸਾਰ, ਅਣਖੀ ਤੇ ਬਹਾਦਰ ਹੁੰਦੇ ਨੇ। ਮਾਲਵੇ ਵਾਲਿਆਂ ਨੂੰ ਇਹ ਰੀਲ ਜ਼ਰੂਰ ਸ਼ੇਅਰ ਕਰੋ ਤੇ ਹੋਰ ਕਿਹੜੇ ਇਲਾਕੇ ਦਾ ਇਤਿਹਾਸ ਤੁਸੀਂ ਜਾਣਨਾ ਚਾਹੁੰਦੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ।